ਦੀਪ ਸਿੰਘ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਤੇ ਉਹ ਸਾਡੇ ਭੂਆ ਜੀ ਭੂਆ ਜੀ ਦਾ ਬੇਟਾ ਸੀ ਉਹੜੀ ਨੱਚੇ ਨੌਕਰੀ ਕਰਦਾ ਸੀ ਹੌਲਦਾਰ ਰੈਂਕ 'ਚ ਹੀ ਤੇ ਸਾਨੂੰ ਕੱਲ ਹੀ ਪਤਾ ਲੱਗਾ ਕਿ ਖੂਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕੀਤਾ ਤਾਂ ਉਹਨਾਂ ਦੇ ਲੋਡਿੰਗਾਂ ਅਨਲੋਡਿੰਗ 'ਚ ਵਰਕਿੰਗ ਕਰਨ ਦੇ ਪਹੁੰਚੇ ਤੇ ਲੋਡਿੰਗਾਂ ਅਨਲੋਡਿੰਗ 'ਚ ਮਿਸ਼ਨ ਅੰਦਰ ਕਰਨ ਦੇ ਤੇ ਉਹਨਾਂ ਦੇ ਸੱਟ ਲੱਗ ਗਈ ਹੈ ਚੱਟ 'ਚ ਤੇ ਕ੍ਰਿਟੀਕਲ ਆ ਕਾਫੀ ਤੇ ਤੁਸੀਂ ਆਓ ਜਲਦੀ ਆਓ ਉਹਨਾਂ ਦੇ ਚਾਚਾ ਜੀ ਇੱਕ ਉਹਨਾਂ ਦਾ ਬ੍ਰਦਰ ਆ ਉਹ ਇਟ ਸੈਟਰਾਇਜ਼ਮੈਂਟ ਚ ਆ ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡੋ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਸ਼ਹੀਦ ਹੋ ਗਿਆ ਦੇਸ਼ ਵਾਸਤੇ ਹਾਂ ਜੋ ਵੀ ਫੌਜ ਜਵਾਨ ਕੰਮ ਕਰਦਾ ਵਾ ਉਹ ਦੇਸ਼ ਦੀ ਸੇਵਾ ਹੀ ਕਰਦਾ ਸ਼ਹੀਦੀ ਹੀ ਹੁੰਦਾ ਤੇ ਸ਼ਹੀਦੀ ਹੋਇਆ ਸਾਡਾ ਵੀਰ ਸਰਦਾਰ ਮਲਕੀਤ ਸਿੰਘ ਜੀ ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ 5-6 ਸਾਲ ਦੀ ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ ਛੋਟੇ ਛੋਟੇ ਹੀ ਬੜੇ ਗਰੀਬ ਪਰਿਵਾਰ ਦੇ ਆ ਤੇ ਮਾਤਾ ਜੀ ਉਹਨਾਂ ਦੀ ਨੇ ਬੜਾ ਇਥੇ ਉਦੋਂ ਮੈਂ ਵੀ ਛੋਟਾ ਸੀ ਤੇ ਅਸੀਂ ਇਥੇ ਹੁੰਦੇ ਹੁੰਦੇ ਕਿ ਆਮ ਸਾਗਰ ਸਕੂਲ ਆ ਤੇ ਵਿਚਾਰੀ ਨੇ ਕੇ ਇੱਕ ਮਹੀਨਾ ਲਾ ਕੇ 500 ਰੁਪਏ ਲੈ ਲੈ ਕੇ ਟਾਫੀਆਂ ਵੇਚ-ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ ਪਰ ਅੱਜ ਸਾਡਾ ਵੀਰ ਦੇਸ਼ ਲਈ ਕੁਰਬਾਨ ਹੋ ਗਿਆ ਤੇ ਇਹਦੀ ਸੇਵਾ ਕਰਦਾ ਕਰਦਾ ਤੇ ਮੈਂ ਗਰੀਬ ਪਰਿਵਾਰ ਆ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰਬਸਰ ਆ ਉਹ ਬਹੁਤ ਹੀ ਵੀਕ ਆ ਤੇ ਸਰਕਾਰ ਨੂੰ ਮੈਂ ਮੰਗ ਕਰਦਾ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਜਿਹੜੀ ਉਹਨਾਂ ਦੀ ਵਾਈਫ ਆ ਇੱਕ ਗਰੀਬ ਪਰਿਵਾਰ ਆ ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਕਿਉਂਕਿ ਉਹਨਾਂ ਦੀ مالی ਹਾਲਤ ਬਹੁਤ ਖਰਾਬ ਆ ਫੌਜ ਵੱਲੋਂ ਆਏ ਆ ਉਹ ਉਹਨਾਂ ਸਾਨੂੰ ਅਜੇ ਮਿਲੇ ਨਹੀਂ ਆ ਉਹ ਉਹਨਾਂ ਨੂੰ ਜਿਹੜੇ ਸੂਬੇਦਾਰ ਸਾਹਿਬ ਆ ਜਾਂ ਸਿਕਰੇਜਮੈਂਟ ਤੇ ਆਏ ਆ ਉਹ ਸਾਨੂੰ ਦੱਸਣਗੇ ਬਾਕੀ ਕੀ ਹੁੰਦਾ ਕਿ ਜੋ ਕੇਂਦਰ ਸਰਕਾਰ ਵੱਲੋਂ ਜੋ ਸਾਨੂੰ ਫੈਸਿਲਿਟੀ ਆ ਉਹ ਜਵਾਨ ਸ਼ਹੀਦ ਹੋਇਆ ਜਿਹੜਾ ਉਹਨਾਂ ਨੂੰ ਮਿਲੇਗੀ ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਇਹਨਾਂ ਨੂੰ ਮੰਗ ਆ ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਕੋਲ ਤੇ ਉਸ ਗਰੀਬ ਬੱਚੀ ਨੂੰ ਜਿਹੜੀ ਗਰੀਬ ਬੱਚੀ ਆ ਜਿਹੜੀ ਉਹਦੇ ਸ਼ਹੀਦ ਦੀ ਪਤਨੀ ਆ ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੋਬ ਦਿੱਤਾ ਜਾਵੇ ਸਾਡੀ ਸਾਰੀ ਕਲਾ ਨੌਰ ਦੀ ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗਵੰਤ ਸ੍ਰੀਮਾਨ ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਪੱਕਾ ਸਾਡੀ ਉਹ ਫਰਿਆਦ ਸੁਣਨਗੇ ਨਰਮ ਹਜੀਤ ਸਿੰਘ ਜਿਲ੍ਹਾ ਪ੍ਰਧਾਨ ਜੀ ਹੁੰਦੇ ਸੰਸਦਾਂ ਬੜੇ ਦੁੱਖ ਦੀ ਗੱਲ ਆ ਜੀ ਕਿ ਇਹ ਨੌਜਵਾਨ ਬੜੀ ਗੁਰਪਤ ਦੇ ਵਿੱਚ ਆਉਂਦੀ ਏ ਵਾਕਏ ਤੇ ਦੇਸ਼ ਦੀ ਸੇਵਾ ਜੇ ਕਰ ਰਿਹਾ ਸੀਗਾ ਤੇ ਪਰਿਵਾਰ ਦੇ ਉੱਤੇ ਬੜਾ ਘੈਰ ਜਟਾਇਆ ਆ। ਦੇਸ਼ ਦੀ ਸੇਵਾ ਕਰ ਰਿਹਾ ਸੀਗਾ। ਉਹਦੇ ਵਿੱਚ ਉਹਦੇ ਦੌਰਾਨ ਜਿਹੜੀ ਸ਼ਹੀਦ ਸ਼ਹਾਦਤ ਪ੍ਰਾਪਤ ਕੀਤੀ ਆ। ਬੜਾ ਦੁਖਿਆ ਸਾਰੇ ਇਰਾਕੀ ਨੂੰ ਦੁਖਿਆ ਸਾਡਾ ਅੱਜ ਸਾਰਾ ਕਲਰ ਬੰਦ ਪਿਆ। ਅੱਜ ਅਸੀਂ ਟਰੈਕਟਰ ਮਾਰਚ ਕਰਨਾ ਸੀਗਾ 26 ਜਨਵਰੀ ਨੂੰ। ਦੇਸ਼ ਭਰ ਦੇ ਵਿੱਚ ਅਸੀਂ ਖੜੇ ਆ ਟਰੈਕਟਰ ਆ ਜੋ ਉੱਥੇ ਸ਼ਰਧਾਂਜਲੀ ਦੇ ਕੇ ਟਰੈਕਟਰ ਮਾਰਚ ਨਹੀਂ ਕਰਾਂਗੇ। ਪਰ ਨਾਲ ਦੀ ਨਾਲ ਜਿੱਥੇ ਸਾਡੀਆਂ ਸਰਕਾਰਾਂ ਕੇਂਦਰ ਸਰਕਾਰ ਵੀ ਆ ਪੰਜਾਬ ਸਰਕਾਰ ਵੀ ਆ ਬੜਾ ਜ਼ੁਬਾਨੀ ਕਲਾਮੀ ਗੁੰਗਾਇਨ ਕਰਦੀਆਂ ਨੇ ਕਿ ਸਾਡੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ ਜਿਹੜੇ ਦਿਨ ਰਾਤ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਇੱਥੇ ਛੱਡ ਕੇ ਤੇ ਉੱਥੇ ਸਰਹੱਦਾਂ ਦੀਆਂ ਬਰਫ਼ਾਂ ਦੀ ਪੀਸੀਆਂ ਦੇ ਜਾ ਕੇ ਵੀ ਇਹ ਸਾਰਾ ਜਿਹੜਾ ਦੇਸ਼ ਦੀ ਉਹ ਜਿਹੜੇ ਸੁਰੱਖਿਆ ਦਾ ਜਿਹੜਾ ਜਮਾਇਨਾ ਦੇ ਸਿਰ ਆ ਪਰ ਕਈ ਵਾਰੀ ਇਹੋ ਜਿਹਾ ਮੌਕੇ ਬਹੁਤ ਮਹਿਸੂਸ ਹੁੰਦਾ ਹੈ ਕਿ ਇਹ ਸਰਕਾਰਾਂ ਦਾ ਰਵਈਆ ਜਿਹੜਾ ਇਹ ਦੇਸ਼ ਦੇ ਜਿਹੜੇ ਰਾਖੇ ਆ ਜਿਹਨੇ ਆਪਣੀ ਜਾਨ ਦੀ ਹੱਥੀ ਵੀ ਜਿਹੜੀ ਆ ਉਹ ਦੇਸ਼ ਨੂੰ ਬਚਾਉਣ ਲਈ ਦਿੰਦੇ ਆ ਤੇ ਉਹ ਇਹ ਜਿਹੇ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰੀ ਨੁਮਾਇੰਦਾ ਨਾ ਪਹੁੰਚਣਾ ਬੜੇ ਦੁੱਖ ਦੀ ਗੱਲ ਆ ਤੇ ਅਸੀਂ ਤੇ ਜਸੇਬੰਦੀ ਵੱਲੋਂ ਵੀ ਇਹ ਗੱਲ ਕਰਾਂਗੇ ਕਹਾਂਗੇ ਕਿ ਇਹ ਸਰਕਾਰ ਲਈ ਬੜੀ ਮਾੜੀ ਗੱਲ ਆ ਕਿ ਜੇ ਇਹ ਸਾਡੇ ਇਹਨਾਂ ਸੈਨਿਕਾਂ ਨੂੰ ਵੀ ਇਹਨਾਂ ਨੇ ਇਗਨੋਰ ਕਰਨਾ ਤੇ ਹੋਰ ਇਸ ਤੋਂ ਵੱਡਾ ਦੇਸ਼ ਦੇ ਅੰਦਰ ਜਿਹੜਾ ਕੋਈ ਇਹ ਹੈ ਨਹੀਂ ਕੋਈ ਐਹੋ ਜੀ ਜਿਹੜੀ ਸੰਸਥਾ ਜਾਂ ਕੋਈ ਐਹੋ ਜਿਹਾ ਵਿਅਕਤੀ ਵੀ ਜਿਨ੍ਹਾਂ ਦਾ ਪ੍ਰਗਮਾਨ ਸੰਵਾਦ ਹੋ